ਅੱਛਾ, ਤੁਸੀਂ ਕਿੱਥੇ ਰਹੇ ਪਹਿਲਾਂ ਦੱਸੋ?
ਅਸੀਂ ਕੋਠੇ ਤੇ।
ਹੈਂ? ਸਾਰੇ ਜਾਣੇ ਆਪਣੀ ਆਪਣੀ ਸੈਟਿੰਗ ਕਰ ਲਏ, ਦੋ ਬੰਦੇ ਗੱਡੀ 'ਚ ਬੈਠੇ ਲੇਕਿਨ ਕਹਿੰਦੇ ਕਮਰੇ ਪਹੁੰਚੇ ਅੱਧਾ ਘੰਟਾ ਹੋ ਗਿਆ।
ਗੱਡੀਆਂ 'ਚ ਬੈਠੇ ਸਾਰੇ ਬੈੱਡ ਮੱਲ ਕੇ ਸੋ ਗਏ
ਰੋਟੀ ਖਾ ਗਏ ਉਹਨਾਂ ਥੱਲੇ ਨੂੰ ਸਾਰੇ।
कौन है ये लोग, कहां से आते हैं ये?
ਦੀ ਆ ਜ਼ੁਲਫਾਂ ਦੇਖੋ ਤੁਸੀਂ ਭਾਜੀ, ਹਵਾ ਨਾਲ ਉੜਦੀਆਂ ਪਈਆਂ ਲੱਗਦਾ ਮੈਨੂੰ। ਤੇ
ਜ਼ੁਲਫ ਤੇ ਨਹੀਂ ਵਿੱਚ ਆਉਂਦੀ।
ਜ਼ੁਲਫਾਂ ਆਉਣੀਆਂ ਭਾਜੀ, ਅਜੇ ਦੇਵਗਨ ਹੀ ਲੱਗਦਾ ਯਾਰ ਪੂਰਾ।
ਵਾਹ ਕੀ ਸੀਨ ਹੈ, ਵਾਹ ਕੀ ਸੀਨ ਹੈ।
ਸੋ ਗਾਇਸ, ਕੀ ਹਾਲ ਚਾਲ ਆ? ਉਮੀਦ ਕਰਦੇ ਆ ਸਭ ਠੀਕ ਠਾਕ ਆ। ਤੇ ਅੱਜ ਦਾ ਵਲੌਗ ਹੋਣ ਲੱਗਾ ਹੈ ਬਹੁਤ ਹੀ ਇੰਟਰਸਟਿੰਗ। ਤੇ ਅੱਜ ਅਸੀਂ ਚੱਲੇ ਸੀਗੇ ਅਨੰਦਪੁਰ ਸਾਹਿਬ ਤੇ ਇੱਕਦਮ ਹੀ ਸਲਾਹ ਬਣ ਗਈ ਤੇ ਭੈਣ ਹੁਣੀ ਆਏ ਹੋਏ ਸੀਗੇ ਲੁਧਿਆਣੇ ਤੋਂ, ਤਾਂ ਅਸੀਂ ਤਾਂ ਸੀਗੇ ਸ਼ੌਪ ਤੇ, ਤੇ ਇਹਨਾਂ ਨੇ ਕੀਤਾ ਫੋਨ, ਕਹਿੰਦੇ ਵੀ ਜਾਣਾ ਆ, ਹੋ ਜਾਓ ਤਿਆਰ। ਤੇ ਇੱਕਦਮ ਹੀ ਸਲਾਹ ਬਣ ਗਈ, ਕੋਈ ਪਰ ਸਲਾਹ ਹੈ ਨਹੀਂ ਸੀ, ਇਸ ਕਰਕੇ ਫੈਮਿਲੀ ਟੂਰ ਆ, ਜੋ ਐਂਟਰਟੇਨਮੈਂਟ ਹੋਊਗਾ, ਜੋ ਵੀ ਜਿੱਥੇ ਅਸੀਂ ਮੱਥਾ ਟੇਕਾਂਗੇ, ਸਭ ਕੁਝ ਤੁਹਾਨੂੰ ਦਿਖਾਲਾਂਗੇ। ਜੁੜੇ ਰਹੋ ਸਾਡੇ ਬਲੌਗ ਦੇ ਨਾਲ, ਕਿਉਂਕਿ ਥੋੜੀ ਜਿਹੀ ਜਲਦੀ ਸੀ, ਥੋੜਾ ਹਨੇਰਾ ਸੀ, ਇਸ ਕਰਕੇ ਬਲੌਗ ਦੀ ਸਟਾਰਟਿੰਗ ਦੇ ਵਿੱਚ ਹੀ ਤੁਹਾਨੂੰ ਨਹੀਂ ਦਿਖਾ ਪਾਏ ਘਰੋਂ ਦੇ। ਤੇ ਸਾਡੇ ਭਾਜੀ ਹੁਣੀ, ਭਾਜੀ ਤੁਸੀਂ ਗੱਡੀ ਬਹੁਤ ਤੇਜ਼ ਚਲਾਉਂਦੇ ਆ ਕਹਿੰਦੇ।
ਓ ਭਰਾਵਾ ਜਲਦੀ ਚਲੋ, ਲੇਟ ਹੋਏ ਹੋਏ ਆ।
ਔਰ
भाईजान कुछ ज्यादा नहीं हो गया ये?
ਗੋਰਖਾ ਭਾਜੀ ਹੁਣੀ ਇਹ ਸਾਰਿਆਂ ਨਾਲੋਂ ਤੇਜ਼ ਆ, ਕਹਿੰਦੇ ਤੁਹਾਨੂੰ 12 ਵਜੇ ਨਹੀਂ 9 ਵਜੇ ਪਹੁੰਚਾ ਦੇਣਾ ਹੈ ਬੰਦਿਆਂ ਦੇ। ਲੋ ਰਸਤਿਆਂ ਦੇ ਵਿੱਚ ਖੜੇ ਆ, ਗੱਡੀਆਂ ਹੋਈਆਂ ਆ ਪੂਰੀਆਂ ਤਿਆਰ, ਸਾਰੀ ਸਵਾਰੀਆਂ ਹੈਗੀਆਂ ਫੁੱਲ। ਤੇ ਇੱਧਰ ਭਾਜੀ ਹੁਣੀ, ਇੱਧਰ ਬੰਦੇ ਬਹੁਤ, ਉਹ ਬੰਦੇ ਕਿੱਥੇ ਗਏ?
ਐਸੇ ਤਾਂ ਨਹੀਂ ਹੋਤਾ ਹੈ।
ਭੈਣ।
ਹਾਂਜੀ।
ਕਿੱਦਾਂ ਹਾਲ?
ਬਹੁਤ ਵਧੀਆ ਰਿਹਾ।
ਇਹ ਦੇਖ ਲਓ ਤੁਸੀਂ, ਸਾਨੂੰ ਖੜੇ ਪੈਰ ਤਿਆਰ ਕੀਤਾ ਤੁਹਾਨੂੰ, ਸਾਨੂੰ ਇੰਜੋਏ ਪੂਰਾ।
ਇੰਜੋਏ ਕਰ ਰਹੇ ਕਿ ਨਹੀਂ? ਹਾਂ, ਬਸ।
ਇਸ ਕਰਕੇ ਅੱਜ ਤੁਹਾਨੂੰ ਪੂਰੀ ਫੈਮਿਲੀ ਨਾਲ ਐਂਟਰਟੇਨਮੈਂਟ ਗੱਲਾਂ ਬਾਤਾਂ ਦਿਖਾਲਾਂਗੇ, ਜੁੜੇ ਰਹੋ ਸਾਡੇ ਬਲੌਗ ਨਾਲ ਜੀ। ਰਸਤੇ ਦੇ ਵਿੱਚ ਰੁਕ ਗਏ ਸੀਗੇ, ਰਸਤੇ ਦੇ ਵਿੱਚ ਅਸੀਂ ਲੱਗੇ ਸੀ ਪੀਣ ਚਾਹ ਤੇ ਮਾਤਾ ਰਾਣੀ ਦਾ ਦਰਬਾਰ ਇੱਥੋਂ ਫੁੱਲਾਂ ਦੇ ਟੋਭੇ ਤੇ ਆ ਗਏ ਆ। ਫੁੱਲਾਂ ਦੇ ਟੋਭੇ ਤੋਂ ਥੋੜਾ ਜਿਹਾ ਅੱਗੇ ਤੇ ਕੋਮਲ ਹੋਣੀ ਦੇਖੋ, ਕੋਮਲ ਹਾਂਜੀ ਦੇਖੋ, ਹੈਲੋ ਕਿੱਧਰ ਹੈਲੋ ਹਾਂਜੀ। ਤੇ ਸਾਰੇ ਲੱਗੇ ਹੋਏ ਚਾਹ ਪੀਣ ਦੀ ਤਿਆਰੀਆਂ ਵਿੱਚ, ਚਾਹ ਕਹਿ ਦਿੱਤੀ ਆ 15-20 ਕੱਪ। ਤੇ ਸੰਗਤਾਂ ਦੇਖੋ ਪੂਰੀਆਂ ਲੱਗੀ ਆ ਰੌਣਕ। ਹਾਂਜੀ
ਗਿਆ।
ਤੇ ਮਾਸੀ ਹੁਣੀ ਦੋਏ ਭੈਣਾਂ ਸਜੀਆਂ ਹੋਈਆਂ ਆ ਤੇ ਮਾਤਾ ਦੇ ਮੱਥਾ ਟੇਕਣ। ਕਹਿੰਦੇ ਅੱਜ ਪਹਿਲਾਂ ਸਲਾਹ ਸੀ ਰੁਕਣ ਦੀ ਅਨੰਦਪੁਰ, ਤੇ ਦੇਖੋ ਫਿਰ ਆ ਕੇ
ਜੈ ਮਾਤਾ ਦੀ।
ਸਿੱਧਾ ਹੀ ਮਾਤਾ ਦੇ ਉੱਪਰ ਨੂੰ ਗੱਡੀਆਂ ਖਿੱਚ ਦਿੱਤੀਆਂ ਆ ਨੈਣਾ ਦੇਵੀ ਦੀ। ਤੇ ਸੰਗਤਾਂ ਹੁਣ ਲੱਗੀਆਂ ਆ ਚਾਹ ਦੀ ਤਿਆਰੀ ਕਰਨ।
ਤੇ ਇੱਧਰ ਦੇਖੋ, ਚਾਹ ਦਾ ਆਰਡਰ ਕਰ ਦਿੱਤਾ ਆ, ਚਾਹ ਦਾ ਪੂਰਾ ਇੰਤਜ਼ਾਮ ਹੈ ਤੇ ਰਸਤੇ ਦੇ ਵਿੱਚ ਢਾਬਾ ਆਉਂਦਾ ਇੱਕ, ਤੇ ਚਾਹ ਚੂਹ ਪੀ ਕੇ ਫਿਰ ਗਾਹਾਂ ਆਜ਼ਾਦੀ ਚਲੋ ਚੱਲਿਆ। ਇਹ ਪੀ ਲਿਆ ਚਾਹ ਪਾਣੀ ਤੇ ਇੱਥੇ ਆਏ ਸੀ ਢਾਬੇ ਤੇ। ਹੁਣ ਆਹ ਦੇਖੋ, ਕੱਲੇ ਕੱਲੇ ਬ੍ਰੈਡ ਖਾਣ ਲੱਗੇ ਹੋ ਆ।
ਖਾ ਲਾ।
ਆ ਸਾਡੀ ਭਾਬੀ ਘਰੋਂ ਲੈ ਕੇ ਆਈ ਆ ਬ੍ਰੈਡ, ਇਹ ਕਿਸੇ ਦਾ ਨਾਂ ਨਹੀਂ ਲੈਂਦੀ।
ਮੈਂ ਕਿਹਾ ਆ ਸਗੋਂ, ਮੈਂ ਕਿਹਾ ਖਾਓ।
ਨਹੀਂ ਨਹੀਂ, ਲਿਆ ਲਿਆ ਆ ਮਾਸੀ ਨੇ ਨਹੀਂ ਸਾਡਾ ਨਾਂ ਲਿਆ। ਮਾਸੀ, ਤੂੰ ਸਾਨੂੰ ਜਾਣ ਕੇ ਨਹੀਂ ਪੁੱਛਦੀ, ਅਸੀਂ ਕੱਢੇ ਹੋ ਆ।
ਮਾਸੀ ਨਿਕਲਣੀ ਨਹੀਂ ਖਾ।
ਚਲੋ ਇਹ ਤਾਂ ਚਲੋ ਮਜ਼ਾਕ ਦੀ ਗੱਲ ਸੀ। ਆਹ ਤੇ ਲੈ ਕੇ ਆਏ ਸੀ ਘਰੋਂ ਦੋ ਜਣੇ,
ਧੱਕੇ ਨਾਲ ਖਿੱਚ ਕੇ ਲਿਆਏ।
ਇਹ ਧੱਕੇ ਨਾਲ ਖਿੱਚ ਕੇ। ਭਾਜੀ, ਮੇਰੀ ਗੱਲ ਸੁਣ, ਨਹੀਂ ਬ੍ਰੈਡ ਤੁਸੀਂ ਕੀ ਇਹ ਤੇ ਜੈਮ ਲਵਾ ਗਏ ਆ ਕੀ ਇਹ ਤੇ ਸਾਨੂੰ ਕਾਹਤੇ ਨੀ ਦਿੰਦੇ? ਕੀ ਗੱਲ ਆ, ਸਾਡੇ ਨਾਲ ਨਾਰਾਜ਼ ਆ ਤੁਸੀਂ?
ਬਣਾਇਆ, ਤੁਸੀਂ ਖਾਧਾ ਹੀ ਨਹੀਂ।
ਲੋ ਇਹ ਹੈਗਾ ਸਪੈਸ਼ਲ ਲੈ ਕੇ ਲੁਧਿਆਣੇ ਤੇ ਬ੍ਰੈਡ ਆ ਇਹ, ਨੇੜੇ ਤੇਰੇ ਬ੍ਰੈਡ ਨਹੀਂ ਆਇਓ। ਤੇ
ਆ ਮੁੰਡਾ ਵੱਖਰਾ ਹੀ ਆ।
ਆਹ ਦੇਖੋ ਜੀ,
ਇਹ ਕੌਫੀ ਤੋਂ ਬਿਨਾਂ ਗੱਲ ਨਹੀਂ।
ਇਹ ਕਹਿੰਦਾ ਮੈਂ ਚਾਹ ਨਹੀਂ ਪੀਣੀ, ਰੰਗ ਕਾਲਾ ਹੋ ਜਾਣਾ ਆ। ਇਹ ਸਪੈਸ਼ਲ ਆਪਣੇ ਲਈ ਦੁੱਧ ਲੈ ਕੇ ਆਇਆ।
ਸਾਡਾ ਤਾਂ ਕੱਪ ਵੀ ਵੱਖਰਾ ਹੀ ਆ।
ਤੁਹਾਡਾ ਜੀ ਰੰਗ ਵੀ ਵੱਖਰਾ ਤੇ ਕੱਪ ਵੀ ਵੱਖਰਾ ਆ। ਤੇ ਇਦਾਂ ਕਰਿਓ ਪੁੱਤ, ਜਦੋਂ ਲੰਘਦੇ ਲੁੰਘਦੇ ਨੇ ਸਾਡੇ ਨਾਲ ਘਸ ਘੁਸ ਜਾਇਆ ਕਰੋ, ਮਾੜਾ ਮੋਟਾ ਅਸਰ ਹੋ ਜਵੇ
ਮਸਤ ਜੋਕ ਮਾਰਾ।
ਇਹ ਨਿਆਣਿਆਂ ਨੂੰ ਵਿਚਾਰੇ ਨਜ਼ਰ ਨਾ ਲੱਗੇ, ਏਦਾਂ ਹੀ ਹੱਸਦੇ ਰਹਿਣ। ਤੇ ਆਹ ਮਾਸੀ ਨੂੰ ਪੁੱਛੋ, ਮਾਸੀ ਤੂੰ ਵੀ ਇੱਕ ਦਿਨ ਗੱਡੀ ਲੈ ਕੇ ਕਦੇ ਮਾਤਾ ਦੇ ਕਦੇ ਬਾਬੇ ਦੇ ਘਰ ਬਹਿਣਾ ਹੀ ਨਹੀਂ ਹੁੰਦਾ।
ਮੈਂ ਤਾਂ ਕਰ ਕਰ ਲਿਆਂਦਾ।
ਹੈਂ? ਕਦੇ ਕਿਸੇ ਨਾਲ ਕਦੇ ਕਿਸੇ ਨੇ, ਇੰਨੇ ਚਾਲੇ ਕਿਸਮਤ ਚ ਭਾਗ ਜਿਆਦੇ ਚਾਲੇ ਲਿਖਾਏ ਹੋ ਮਾਸੀ ਦੇ।
ਹੋਰ ਵਧੀਆ ਮਾਸੀ ਦਾ ਮੈਂ
ਹੈਂ? ਤੇ ਚਲੋ ਜੀ, ਬਲੌਗ ਦੇ ਵਿੱਚ ਇਹ ਸਾਰੀਆਂ ਹੀ ਆਈਟਮਾਂ ਹੀ ਆ ਸਾਡੇ ਕੋਲ ਆਈਆਂ ਆ, ਜਿੰਨੇ ਸਾਰਿਆਂ ਨਾਲੋਂ ਵੱਡੀ ਆਈਟਮ ਆ ਹੋ ਰਿਹਾ। ਓਏ ਓਏ, ਉਹ ਨਵਾਂ ਸਾਡੇ ਨਾਲ, ਬਾਕੀ ਤੇ ਚਲੋ ਆ ਬੰਦੇ ਆਉਂਦੇ ਰਹਿੰਦੇ ਆ, ਘਰ ਨਵਾਂ ਬੰਦਾ ਹੈ ਜਿੱਧਰ ਨੂੰ ਵੀ ਜਾਂਦਾ ਅੱਧਾ ਲਾਈ ਤਾਂ ਫੁੱਟਬਾਲ ਰੁੜਿਆ ਹੀ ਜਾਂਦਾ। ਓਏ ਹਾਂਜੀ, ਇੱਕ ਆਹ ਦੇ ਸਾਡਾ। ਹਾਂਜੀ, ਹੈਲੋ, ਓਏ ਉਰੇ ਆ, ਗੱਲ ਤਾਂ ਸੁਣ ਪੁੱਤ। ਓਏ ਉਰੇ ਆ, ਓਏ ਆ ਦੇ, ਤੇਰਾ ਪਾਪਾ ਦੇਖਦਾ ਆ। ਤੇਰੇ ਪਾਪਾ ਨੂੰ ਪਹਿਲਾਂ ਹੈਲੋ ਕਰ, ਲਾਈਵ ਚੱਲਦਾ ਆ। ਤੂੰ ਕਹ ਹੈਲੋ ਪਾਪਾ, ਤੂੰ ਕਹ ਦੋ ਕੁ ਸਮੋਸੇ ਬਣਾ ਕੇ ਰੱਖ, ਮੈਂ ਆਇਆ ਉਰੇ। ਇਹ ਮੁੰਡਾ ਸਾਡਾ ਬੜਾ ਹੱਸਦੇ ਲਿਆ, ਖੁਸ਼ ਆ, ਖੁਸ਼ ਆ। ਇਹ ਪੂਰਾ ਬਲੌਗ ਦੇਖਦਾ ਹੁੰਦਾ ਮੇਰੇ ਬਲੌਗ। ਇਹ ਪਬਜੀ ਬਹੁਤ ਖੇਡਦਾ ਆ। ਇਹ ਆ ਕਿ ਵੱਡਾ ਭਰਾ ਇਹਦਾ?
ਮੈਂ।
ਇਹੀ ਆ, ਇਹ ਪਬਜੀ ਸਟਾਈਲ ਆ ਇਹ। ਲਓ ਜੀ, ਪਹੁੰਚ ਗਏ ਆ ਨੈਣਾ ਦੇਵੀ ਤੇ ਇੱਥੇ ਰੂਮਾਂ ਦਾ ਲੱਗਿਓ ਪਤਾ ਕਰਨ ਤੇ ਦੇਖਦੇ ਆ ਰੂਮ ਕਿੰਨੇ ਨੂੰ ਮਿਲਦਾ ਆ ਸਾਡੇ ਬੰਦੇ।
ਠੰਡਾ ਵੀ ਬਹੁਤ ਆ।
ਕਿੰਨੀ ਆ ਠੰਡ ਕੋਮਲ?
ਬਹੁਤ
ਕਿੱਦਾਂ ਠੰਡ ਬਹੁਤ ਆ?
ਕਾਂਬਾ ਪੈਂਦਾ ਇੱਥੇ।
ਲਓ ਜੀ, ਮੌਸਮ ਤਾਂ ਇਦਾਂ ਵੀ ਮੀਂਹ ਪੈ ਗਿਆ ਹਟਿਆ, ਮੌਸਮ ਬਹੁਤ ਚੇਂਜ ਹੋਇਆ ਕਿਉਂਕਿ ਗਰਮੀਆਂ ਨਾਲੋਂ।
ਤੇ ਹੋਟਲ ਬਹੁਤ ਸੋਹਣਾ ਆ ਤੇ ਕਮਰੇ, ਹਾਂਜੀ ਕੀ ਪੋਜੀਸ਼ਨ ਆ?
ਇੱਕ ਸੂਤ ਨਹੀਂ ਆਉਂਦਾ ਕੰਮ ਕਮਰਿਆਂ ਦਾ ਹਲੇ।
ਕਮਰੇ
ਥੱਲੇ ਆ, ਚਾਰ ਮੰਜ਼ਿਲਾਂ ਥੱਲੇ ਜਾ ਕੇ ਆਪਣਾ ਚੜ੍ਹਨਾ ਉਤਰਨਾ ਔਖਾ।
ਉਹ ਬੜਾ ਔਖਾ ਹੋ ਜਾਣਾ ਯਾਰ।
ਮੈਨੂੰ ਉੱਪਰ ਲੈ ਗਿਆ ਭਰਾਵਾ, ਉੱਪਰ ਸਿਖਰ ਤੱਕ ਜਾ ਕੇ।
ਉਹ ਥੱਲੇ ਹਲੇ ਸਹੀ ਸੀ ਯਾਰ, ਉਹ ਉੱਥੇ ਭਾਜੀ ਸਹੀ ਸੀ, ਆਪਾਂ ਉੱਪਰ।
ਹਾਂਜੀ, ਕਹਿੰਦੇ ਰਾਤ ਰਹਿਣ ਨੂੰ ਵਾਲੇ ਕਮਰੇ ਕੁਮਰੇ ਬੁੱਕ ਕੀਤੇ ਆ। ਕਿੱਦਾਂ ਦਾ ਲੱਗਾ ਕਮਰਾ?
ਤਾਂ ਬੰਟੀ, ਇਹ ਗੱਲ ਹੈਗੀ ਆ ਵੀ ਏਦਾਂ ਦੇ ਕਮਰੇ ਨਹੀਂ ਮਿਲਣੇ ਕਿ ਇੰਨੀ ਸਹੂਲਤ ਆ, ਇੰਨਾ ਸਸਤੇ 'ਚ ਆਪਾਂ ਨੂੰ ਮਿਲ ਰਹੇ ਆ।
ਸਾਫ ਸੁਥਰਾ।
ਸਾਫ ਸੁਥਰੇ ਆ, ਸਫਾਈ ਦੇਖੋ ਕਿੰਨੀ
ਫਿਨਿਸ਼ਿੰਗ ਪੂਰੀ, ਬਾਥਰੂਮ ਉਹ ਲੈ ਕੇ ਆਏ ਪੂਰਾ ਕਮਰਾ ਕਲੀਨ ਹੋਇਆ ਪੂਰਾ ਗੋਡਾ।
ਬਾਥਰੂਮ ਦਿਖਾਲ।
ਦੇਖੋ, ਮੋਟੇ ਕੰਬਲ ਦੀ ਰਜਾਈ ਮਿਲੂਗੀ ਤੁਹਾਨੂੰ, ਨਾਲ ਟਾਇਲ ਤੇ ਆ ਕੱਪੜਾ ਵੱਜਾ ਹੋਊਗਾ।
कैसा लगा मेरा मजाक?
ਪੂਰੀ ਸਹੂਲਤ ਦਾ ਕਮਰੇ ਦਾ ਕੰਮ ਸਿਰਾ ਹੋਇਆ ਪਿਆ ਮਾਤਾ ਦਾ।
ਏਸੀ ਲੱਗਾ ਹੋਇਆ।
ਏਸੀ ਲੱਗਾ ਆ, ਕਹਿੰਦੇ ਗਰਮੀ ਲੱਗਦੀ ਲਾ ਸਕਦੇ ਆ। ਦੂਜਾ ਲੱਗਾ ਆ।
ਇੱਕ ਕਮਰੇ ਦਾ 300 ਕਹਿੰਦੇ, ਅਸੀਂ ਆਪਣੀ ਖੁਸ਼ੀ ਨਾਲ।
ਹਾਂਜੀ ਜਨਾਬ, ਤੁਹਾਨੂੰ ਕਿੱਦਾਂ ਦੇ ਲੱਗੇ?
ਉੱਧਰ ਜਾ ਕੇ ਦੇਖੋ
ਮੋਹਿਤ ਵੀਰੇ।
ਹਾਂਜੀ ਭਾਜੀ।
ਮੈਂ ਬੰਦੇ ਨੂੰ ਖੁਸ਼ ਹੋ ਕੇ ਕਮਰੇ ਨੂੰ 200 ਰੁਪਏ ਨੂੰ ਮੈਂ ਵੱਧ ਦੇ ਕੇ ਜਾਣਾ ਭਾਜੀ ਨੂੰ।
200 ਵੱਧ ਦੇਣਾ ਇਹਨਾਂ ਨੂੰ।
ਹਾਂ।
ਕਮਰੇ ਤਾਂ ਯਾਰ ਸੱਚੀ ਘੈਂਟ ਆ ਯਾਰ, ਸਾਰੀਆਂ ਟੈਲਾਂ ਟੂਲਾਂ ਸਾਫ, ਬਿਲਕੁਲ ਸਾਫ।
ਏਸੀ ਹੌਟ ਏਸੀ ਵੀ ਆ, ਕਹਿੰਦੇ ਜਿੱਦਾਂ ਮਰਜ਼ੀ।
ਉਹ ਨਹੀਂ ਲੈਣਾ, ਹੋਰ ਰੇਟ ਰੂਟ ਪੁੱਛ ਕੇ ਚੱਲ ਜਾਣਾ ਆਪਣਾ ਕਮਰਾ।
ਬਾਥਰੂਮ ਵੀ ਸਾਫ ਹੀ ਹੈ ਯਾਰ, ਉਦਾਂ ਦਾ ਗੀਜ਼ਰ ਗੁਜ਼ਰ ਲੱਗਾ ਆ।
ਨਹੀਂ, ਆ ਕੀ ਆ?
ਲਓ ਜੀ, ਰੂਮ ਆ ਗਿਆ ਪੂਰਾ ਲਗਜ਼ਰੀ ਰੂਮ ਦੇ ਵਿੱਚ ਕਰੋ ਐਂਟਰੀ। ਦੇਖੋ ਕਿੰਨਾ ਸੋਹਣਾ ਰੂਮ ਆ। ਤੇ ਕੋਮਲ ਹੈ, ਘੰਟੀਆਂ ਨਾ ਮਾਰੋ। ਕੋਮਲ ਹੁਣੀ ਆ ਗਏ ਆਪਣੇ ਰੂਮ ਦੇ ਵਿੱਚ ਤੇ ਇਧਰ ਵੀ ਮੋਹਿਤ ਹੁਣੀ। ਰੂਮ ਦੇਖੋ, ਬਹੁਤ ਸੋਹਣਾ ਬਣਾਇਆ ਯਾਰ ਰੂਮ। ਅੱਛਾ, ਤੁਸੀਂ ਕਿੱਥੇ ਰਹੇ ਪਹਿਲਾਂ ਦੱਸੋ।
ਅਸੀਂ ਕੋਠੇ ਤੇ।
ਹੈ
ਇਹ ਗੱਡੀਆਂ 'ਚ ਬੈਠੇ ਹੋਏ ਕਾਤੇ?
ਬੇ ਸਾਰੇ ਜਾਣੇ ਆਪਣੀ ਆਪਣੀ ਸੈਟਿੰਗ ਕਰ ਲਏ, ਦੋ ਬੰਦੇ ਗੱਡੀ 'ਚ ਬੈਠੇ ਲੈ ਕਹਿੰਦੇ ਕਮਰੇ ਪਹੁੰਚੇ, ਅੱਧਾ ਘੰਟਾ ਹੋ ਗਿਆ। ਕੀ ਹੋਇਆ ਕੱਲ ਬੈਠੀ ਕਾ ਤੇ ਤੇਰੇ ਕੀ ਢੀਕਦੀ ਸੀ?
ਗੱਡੀਆਂ 'ਚ ਬੈਠੇ ਸਾਰੇ ਬੈੱਡ ਮੱਲ ਕੇ ਸੋ ਗਏ।
ਰੋਟੀ ਖਾ ਗਏ ਹੁਣ ਥੱਲੇ ਨੂੰ? ਸਾਰੇ ਨੇ ਐਕਸਟਰਾ ਬੈੱਡ ਵੀ ਲੈ ਲਏ। ਸਾਰੇ ਵਿਚਾਰੇ ਏਡੇ ਬੈਠੇ ਰਹੇ।
ਕਦੋਂ ਸੈਟਿੰਗ ਦੇਖੋ।
ਤੇ ਇਹ ਸੀਨ ਤੋਂ ਹੋ ਗਿਆ ਰੋਂਗ। ਇਹ ਜਿਹੜੇ ਭੋਲੇ ਭਾਲੇ ਬੰਦੇ ਆ ਵਿਚਾਰੇ ਨੂੰ ਉਹਨੇ ਜ਼ਿਆਦਾ ਸ਼ਰੀਫੀ ਦਾ ਫਾਇਦਾ ਉਠਾਉਂਦੇ ਆ। ਭਾਜੀ, ਇੰਨਾ ਭੋਲਾ ਵੀ ਨਹੀਂ ਹੋਣਾ ਚਾਹੀਦਾ, ਥੋੜ੍ਹਾ ਜਿਹਾ ਪਿੰਡ ਵਾਲੇ ਦੀ ਜੂਟ ਖਾਓ।
ਤੂੰ ਦੋ ਵਾਰੀ ਕੀਤੀ, ਪਿੱਛੇ ਕੀ ਕਰਕੇ ਆਇਆ?
ਹੈਂ?
ਇਹ ਦੋ ਵਾਰੀ ਬੋਲ ਕੇ ਆਇਆ।
ਹਾਂ, ਪਿੱਛੇ ਪਿੱਛੇ ਤੂੰ ਕਹਿ ਕੇ ਆਇਆ ਗੱਡੀ ਭਜਾ ਲਓ, ਗੱਡੀ ਭਜਾ ਲਈ, ਆਪ ਪਿੱਛੇ ਬੈਠ।
ਓ ਭਰਾਵਾ।
ਗੱਡੀ ਖਿੱਚ ਕੇ ਰੱਖੀ, ਮੈਂ ਖਿੱਚ ਕੇ ਰੱਖੀ, ਮੈਂ ਘੰਟਾ ਉੱਥੇ।
ਉਹ ਭਰਾ।
देखा आपने लापरवाही का नतीजा है।
ਲਓ ਜੀ, ਹੋ ਗਈ ਆ ਸਵੇਰ ਤੇ ਅਸੀਂ ਚੱਲੇ ਆ ਮੱਥਾ ਟੇਕਣ ਤੇ ਚਾਹ ਪਾਣੀ ਪੀ ਲਿਆ ਆ। ਲਓ ਜੀ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ।
Hello guys.
ਕਿੱਦਾਂ ਫਿਰ?
ਕਿੱਦਾਂ?
ਬਸ ਵਧੀਆ।
ਨਹੀਂ, ਤੈਨੂੰ ਠੰਡ ਨਹੀਂ ਲੱਗਦੀ? ਹਵਾ ਲੱਕ ਨਹੀਂ ਠਰੀ ਚੱਲਦੀ ਆ।
ਠੰਡ ਲੱਗਦੀ ਤਾਂ ਫੈਸ਼ਨ ਨਹੀਂ ਕਰਨਾ।
ਤਰ੍ਹਾਂ ਦੇ ਵਿੱਚ ਕੁੜੀ ਨੇ ਕਾਂਬਾ ਲਵਾਇਆ, ਟੋਪੀ ਨਾ ਟੋਪੀ ਨਾ ਸਿਰ ਤੇ।
ਅਸੀਂ ਹੇਅਰ ਸਟਾਈਲ ਕੀਤਾ, ਉਹ ਕਿੱਦਾਂ ਦਿਖਾਉਣਾ ਆ?
ਅੱਛਾ ਜੀ। ਓਏ ਓ ਉਹਨਾਂ ਦਾ ਕੁੱਤਾ ਜਾਣ ਦਿਓ।
हमारा नहीं है।
ਅੱਛਾ ਜੀ, ਅੱਛਾ ਜੀ।
ये ऊपर से हमारे साथ आया।
ਚਲੋ ਇਹ ਹਾਂਜੀ ਹਾਂਜੀ।
ਬਿਸਕੁਟ ਦਵਾ ਦੂੰ।
ਤੇ ਆ ਮੱਥਾ ਟੇਕਣ ਆਇਆ ਸੀਗਾ।
ਆਪਾਂ ਚੱਲਦੇ ਆ।
ਹਾਂਜੀ ਚਲੋ, ਮਾਸੀ ਹੁਣੀ ਪਹਿਲੇ ਤਿਆਰ ਆ।
ਹੈਲੋ ਮਿੱਤਰੋ, ਕਿੱਦਾਂ?
ਸਾਰਿਆਂ ਨੇ ਪੂਰੀ ਤਿਆਰੀ ਕੀਤੀ ਹੋ ਆ। ਦੀਆ ਤੈਨੂੰ ਪਹਿਲਾਂ ਮੇਰੀ ਗੱਲ ਸੁਣ, ਇਹ ਵਿਚਾਰੀ ਟੋਪੀ ਲੈ ਕੇ ਰਹੀ, ਹੁਣ ਜਦੋਂ ਬਾਹਰ ਨਿਕਲੀ ਹੁਣ ਟਕਾ ਦੀ ਠੰਡ ਠੰਡ ਆ ਵਾਲ ਗਿੱਠ ਗਿੱਠ ਦੇ ਦਿਖਾਲਣ ਨੂੰ। ਦੀਆ ਮੰਤਲਾ ਦਾ ਮੱਥੇ ਤੇ ਪੁੱਤ ਗੰਜੇ ਪੈ ਗਈ ਹੋਈ ਐ, ਵਾਲ ਝੜ ਗਏ ਉੱਪਰੋਂ।
ਕੀ ਟੈਨਸ਼ਨ ਆ ਬਹੁਤ।
ਆਹ ਦੇ ਬਹੁਤ ਝੜ ਗਏ ਵਾਲ। ਹਾਂਜੀ ਕਿੱਦਾਂ ਤੁਸੀਂ ਰੋਟੀ ਪਾਣੀ ਖਾ ਲਿਆ?
ਨਹੀਂ,
ਉਹ ਤੇਰੇ ਦੋ ਤਿੰਨ ਪਰੌਂਠਿਆਂ ਦਾ ਆਰਡਰ ਦਿੱਤਾ ਹੈ, ਉਹ ਹੁਣ ਖਾ ਕੇ ਆਈ। ਹਾਂਜੀ ਲਓ ਜੀ, ਆਹ ਦੇਖੋ, ਇਹ ਇੱਕ ਇਹ ਸਟਾਈਲ ਕਰਦਾ ਹੈ ਤੇ ਇੱਕ ਇਹਦਾ ਭਰਾ ਦੇਖੋ। ਆ ਦੇ ਮਰਾ ਇਹ ਠੰਡ ਠੰਡ ਨਾ ਕਿਤੇ ਨਮੂਨੀਆ ਨਾ ਕਰਾ ਲਿਓ।
ਯਾਰ ਠੰਡ ਸੱਚੀ ਬਹੁਤ ਆ।
ਠੰਡ ਵਿੱਚ ਟੋਪੀਆਂ ਵੀ ਚੱਕੋ।
ਠੰਡ ਬਹੁਤ ਆ।
ਤਨੂ ਨੇ ਦੋ ਕੱਪ ਚਾਹ ਦੇ ਪਹਿਲਾਂ ਪੀ ਲਏ, ਤੀਜਾ ਹੱਥ 'ਚ ਫੜਿਆ ਆ। ਪਹਿਲਾਂ ਹੀ ਹਲੇ।
ਕੌਫੀ ਨਾਲ ਥੋੜਾ ਆਸਾਨ ਜਿਹਾ ਹੋਇਆ ਆ।
ਹਾਂ ਹਾਂਜੀ, ਤੇ ਇੱਧਰ ਸਾਡੀ ਹੈਂਡਸਮ ਹੈਂਡਸਮ ਕੁੜੀ ਪੂਰੀ ਤਿਆਰ ਕੀਆ। ਹਾਂਜੀ।
ਉੱਪਰ ਜਾ ਕੇ ਕਮਰਾ ਲੈਣਾ।
ਉਹ ਕਮਰੇ ਲਈ ਜਾਣੇ ਆ, ਜਾਣਾ ਨਹੀਂ ਗਾਣੇ। ਲਓ ਜੀ, ਸ਼ੁਕਰ ਕਰੋ ਇੱਧਰ ਰਸ਼ ਹਲੇ ਘੱਟ ਆ ਥੋੜਾ ਜਿਹਾ, ਅਸੀਂ ਅਰਲੀ ਆ ਗਏ ਆ, ਇਸ ਕਰਕੇ ਪਾ ਦਿੱਤਾ ਆ ਏਸੀ ਰਾਹ, ਨਹੀਂ ਤਾਂ ਉੱਪਰ ਦੀ ਘੁੰਮ ਕੇ ਜਾਣਾ ਪੈਣਾ ਆ। ਤੇ ਉਹ ਇੱਕ ਰਸਤੇ ਦੇ ਵਿੱਚ ਆਹ ਦੇਖੋ
ਮਾਤਾ ਦਾ ਟੋਭਾ।
ਇਹ ਸਰੋਵਰ ਆ, ਪਰ ਜਿੰਨੇ ਟਾਈਮ ਅਸੀਂ ਆਏ ਸੀ ਕਦੇ ਨਹੀਂ ਦੇਖਿਆ।
ਉਹ ਦੇਖੋ ਲੰਗੂਰ ਵੀ ਆ।
ਬਾਕੀ ਉਹ ਦੇਖੋ ਬੈਠੇ ਆ ਮਾਤਾ ਦੇ ਭਗਤ, ਸਵੇਰੇ ਸਵੇਰੇ ਧੁੱਪ ਸੇਕਦੇ ਆ। ਤੇ ਇੱਧਰ ਸ਼ੋਪਿੰਗਾਂ ਦੀ ਤਿਆਰੀ ਹੋਣ ਲੱਗ ਪਈ, ਖਿਡੌਣੇ ਦੇਖਦੇ ਆ।
ਇੱਥੇ ਪਹਿਲਾਂ ਮੱਥਾ ਟੇਕੀਏ।
ਪਹਿਲਾਂ ਮੱਥਾ ਮੁੱਥਾ ਟੇਕ ਲਈਏ, ਫਿਰ ਦੇਖਦੇ ਆ। ਲਓ ਰਸਤੇ ਦੇ ਵਿੱਚ ਇੱਕ ਆਹ ਬੜੀ ਬਹੁਤ ਵਧੀਆ ਬਣਾਈ ਹੋਈ ਸੀਨਰੀ ਇਹ। ਬਾਕੀ ਜਿਹੜੇ ਸ਼ਰਧਾਲੂ ਆਉਂਦੇ ਰਹਿੰਦੇ ਉਹਨਾਂ ਨੂੰ ਤਾਂ ਪਤਾ ਹੋਣਾ ਆ, ਇਹ ਮਾਤਾ ਜੀ ਦਾ ਮੰਦਿਰ ਆ।
ਪਹਿਲਾ ਆ ਮੰਦਿਰ।
ਸਭ ਤੋਂ ਪਹਿਲੀ ਪੁਰਾਣੀ।
ਪਰ ਨੂੰ ਕਿਸੇ ਨੂੰ ਪਤਾ ਤਾਂ ਸਾਨੂੰ ਕਮੈਂਟ ਕਰਕੇ ਦੱਸੋ ਇਹ ਕੀ ਚੀਜ਼ ਹੈ।
ਇਹ ਕੀ ਚੀਜ਼ ਆ? ਹੁਣ ਨਵੀਂ, ਯਾਨੀ ਕਿ ਨਵਾਂ ਥੋੜਾ ਜਿਹਾ ਮੰਦਿਰ ਚੇਂਜ ਕਰ ਦਿੱਤਾ ਆ ਤੇ ਪੱਥਰ ਦੇ ਉੱਤੇ ਕਲਾਕਾਰੀ ਆ, ਮੰਦਿਰ ਇਦਾਂ ਬਣਾਇਆ ਹੋਇਆ।
ਤੇ ਕਲਾਕਾਰੀ ਕੀਤੀ।
ਮਾਤਾ ਦਾ ਮੰਦਿਰ ਆ ਇਹ।
ਹਾਂ, ਇਹ ਸਾਰੇ ਦੀਵਾਰ ਦੇ ਉੱਪਰ ਇਹਨਾਂ ਨੇ ਵਧੀਆ ਗੁੰਦਵਾ ਦਿੱਤਾ ਆ।
ਹੀ ਆ ਮੇਨ ਉਹ ਤਾਂ।
ਆ ਮੇਨ ਆਹ ਗੇਟ ਆ।
ਕਟਿੰਗ ਕਰ ਕਰਕੇ।
ਹਾਂ, ਮੇਨ ਗੇਟ ਲੱਗਦਾ ਨਾ।
ਹਾਂ, ਮੇਨ।
ਤੇ ਸੰਗਤਾਂ ਬਾਕੀ ਤਾਂ ਰਸ਼ ਘੱਟ ਆ।
ਇੱਥੇ ਘੱਟ ਆ।
ਗੁਰਸ਼ਨ ਭਾਜੀ।
ਆ ਡੈਮ ਹੈ।
ਇਹ ਕੀ ਲੱਗਦਾ, ਡੈਮ? ਹਾਂ ਭਾਜੀ, ਆ ਸਾਡੇ ਚੋਂ ਸਿਰਫ ਭਾਜੀ ਨੇ ਪਛਾਣੀ ਹੈ ਡੈਮ ਆ। ਮੈਂ ਸੋਚੀ ਇਹਨਾਂ ਗੇਟ ਆ, ਪਰ ਇਹ ਗੇਟ ਨਹੀਂ ਹੈਗਾ।
ਡੈਮ ਦਾ ਗੇਟ
ਹੈ। ਗੇਟ।
ਇਹ ਨੰਗਲ ਡੈਮ, ਨੰਗਲ ਡੈਮ ਦਾ ਆ। ਉਹ ਪਰੇ ਮੰਦਿਰ ਆ, ਇੱਥੇ ਲੱਗ ਗਈ ਆ ਨਾ ਨੰਗਲ ਡੈਮ ਦਾ ਵੀ ਉਹ, ਤੇ ਇਸ ਕਰਕੇ ਸਾਡੇ ਵਿੱਚ ਕੋਈ ਨਾ ਕੋਈ ਸੂਝਵਾਨ ਬੰਦਾ ਹੈਗਾ ਆ, ਸਾਨੂੰ ਹੁਣ ਯਕੀਨ ਹੋ ਗਿਆ। ਲੋਕੇਸ਼ਨ ਜਿਹੜੀ ਆਹ ਆ ਨਾ, ਇਹ ਇੰਨਾ ਰਸ਼ ਮੱਥਾ ਟੇਕਣ ਵਾਲਿਆਂ ਦਾ ਨਹੀਂ ਹੈ ਜਿੰਨਾ ਦੇਖਣ ਨੂੰ ਆ। ਇਹ ਚੀਜ਼ਾਂ ਦੇਖੋ ਕਿੰਨੀਆਂ, ਅੱਜ ਦਾ ਦਿਨ ਹੀ ਹੈ ਇਹ, ਨਵਾਂ ਸਾਲ ਸ਼ੁਰੂ ਹੋਣ ਲੱਗਾ ਕਰਕੇ। ਤੇ ਗਰਮੀਆਂ 'ਚ ਨਹੀਂ ਮਿਲਣੀਆਂ, ਸਰਦੀਆਂ ਸਰਦੀਆਂ ਆਇਆ ਕਰੋ। ਤੇ ਆਹ ਸਾਡੇ ਸ਼ਾਲੂ ਭਰਾ ਨੂੰ, ਸ਼ਾਲੂ ਓਏ, ਆਹ ਦੇਖੋ ਚਾਈਨੀਜ਼ ਨਿਊਡਲਸ, ਮਨਚੂਰੀਅਨ ਤੇ
ਬਣੀ ਨਹੀਂ ਵੀਡੀਓ, ਨਹੀਂ ਬਣੀ, ਬਸ ਹੁਣ ਨਹੀਂ ਬਣਾਈ।
ਬਣੀ।
ਉਹ ਇੱਧਰ ਘੈਂਟ ਆਂਦੀ ਹੈ, ਇੱਧਰ ਘੈਂਟ ਆਂਦੀ ਆ।
ਤੇ ਇਹ ਸਾਡੇ ਸ਼ਾਲੂ ਭਰਾ ਆ। ਤੇ ਜੋ ਵੀ ਸਨ ਡਾਇਰੈਕਟ, ਜੋ ਵੀ ਵਾਈਫਾਈ, ਜੋ ਵੀ ਕੇਬਲ ਤਾਰ, ਜਿਹੜਾ ਵੀ ਕਨੈਕਸ਼ਨ ਲੈਣਾ ਆ, ਤੁਹਾਨੂੰ ਡਿਸਕਾਊਂਟ ਦੇ ਵਿੱਚ ਦਿੱਤਾ ਜਾਊਗਾ। ਪਰ ਨੈਣਾ ਦੇਵੀ ਆ ਕੇ ਅਸੀਂ ਕਾਰਡ ਚੜਾ ਕੇ ਜਾਣਾ ਆ। ਸਾਨੂੰ ਕਿਹੜਾ ਆ ਉਹ?
ਜੀਓ ਦਾ।
ਜੀਓ ਨਿਊਡਲਸ, ਮਨਚੂਰੀਅਨ ਨਾਲ ਬਹੁਤ ਸੀ ਚੀਜ਼ਾਂ ਉਪਲਬਧ ਹਨ। ਦੇਖੋ, ਅਸੀਂ ਇੱਦਾਂ ਦਾ ਪ੍ਰੋਗਰਾਮ ਬਹੁਤ ਸੀਨ ਆ। ਆ ਭਾਜੀ ਦੀ ਆ ਜ਼ੁਲਫਾਂ ਦੇਖੋ ਤੁਸੀਂ। ਭਾਜੀ, ਹਵਾ ਨਾਲ ਉੜਦੀਆਂ ਪਈਆਂ ਲੱਗਦਾ ਮੈਨੂੰ। ਤੇ ਭਾਜੀ, ਤੁਸੀਂ ਇੱਕ ਪੋਜ਼ ਵਧੀਆ, ਓਹੋ, ਵਾਕਈ ਗੱਲ ਆ।
ਉਹ ਮੇਰੀ ਜ਼ੁਲਫ ਤੇ ਨਹੀਂ ਵਿੱਚ ਆਉਂਦੀ।
ਇਹ ਭਾਜੀ ਅਜੇ ਦੇਵਗਨ ਹੀ ਲੱਗਦਾ ਯਾਰ ਪੂਰਾ। ਇਹ ਤਾਂ ਫੂਕ ਮਾਰਾ, ਫੂ। ਚਲੋ ਇਹ ਇਦਾਂ ਆ, ਇਹ ਮੈਂ ਵੀ ਹੁਣ ਬੜੇ ਵਾਲ ਰੱਖਣਾ ਚਾਹੁੰਦਾ, ਪਰ ਝੜੇ ਗਏ ਆ ਸਾਰੇ। ਪਰ ਇੱਥੇ ਵੱਡੇ ਤਾਂ ਮੈਂ ਫੂਕ ਮਾਰਦਾ ਉੜਦੇ ਨਹੀਂ, ਫੂਕ ਮਾਰਦਾ ਉੜਦੇ ਹੀ, ਉੜਦੇ ਨਹੀਂ। ਭਾਜੀ ਨੇ ਨਵੇਂ ਵਾਲ ਲਿਆਂਦੇ ਆ। ਕੇਸ਼ ਕਿੰਗ ਵਰਤਿਆ ਕਰੋ, ਕੇਸ਼ ਕਿੰਗ ਸਭ ਤੋਂ ਵਧੀਆ ਐਨ, ਯਾਨੀ ਕਿ ਸਸਤਾ ਵੀ ਆ, ਤੇਲ ਵੀ ਵਧੀਆ ਆ। ਜੜ੍ਹਾਂ ਚਲਾਉਂਦੇ ਆ, ਜੜ੍ਹਾਂ ਦਾ ਪਤਾ ਨਹੀਂ ਲੱਗਦਾ ਕਿੱਧਰ ਨੂੰ, ਜੜ੍ਹਾਂ ਸਾਨੂੰ ਲੱਭਣੀਆਂ ਨਹੀਂ, ਉਹ ਲੱਭਣੀਆਂ ਬਹੁਤ ਲੱਭਣ। ਲਓ ਜੀ, ਜੋੜਾ ਘਰ ਆ ਗਿਆ, ਜੁੱਤੀਆਂ ਕਰੋ ਜਮ੍ਹਾਂ ਇੱਥੇ ਤੇ ਸਾਰੇ। ਸੋ ਗਾਇਸ, ਮੰਦਰ ਚ ਲੈ ਐਂਟਰ, ਰਸ਼ ਹੈ ਨਹੀਂ ਬਹੁਤਾ। ਚਲੋ, ਹੈ ਨਹੀਂ ਰਸ਼, ਸ਼ੁਕਰ। ਸੋ ਗਾਇਸ, ਮਾਤਾ ਜੀ ਦੇ ਕਰੋ ਦਰਸ਼ਨ ਮੰਦਰ ਦੇ, ਤੇ ਰਸ਼ ਬਿਲਕੁਲ ਵੀ ਹੈ ਨਹੀਂ ਤੇ ਬਹੁਤ ਸੋਹਣਾ ਨਜ਼ਾਰਾ। ਟਾਈਮ ਨਾਲ ਹੀ ਪਹੁੰਚ ਗਏ ਹਾਂ ਅਸੀਂ। ਕਰੋ ਨੈਣਾ ਦੇਵੀ ਮਾਤਾ ਜੀ ਦੇ ਦਰਸ਼ਨ। ਮੰਦਰ ਦੇ ਅੰਦਰ ਵੀਡੀਓ ਨਹੀਂ ਬਣਾਉਣ ਦਿੱਤੀ ਜਾਵੇਗੀ। ਤੇ ਇਹ ਆ ਧੂਣਾ।
ਸੋ ਗਾਇਸ, ਅੰਦਰ ਵੀਡੀਓ ਨਹੀਂ ਬਣਾਉਣ ਦਿੱਤੀ ਤੇ ਮੰਦਿਰ ਦੇ ਅੰਦਰ ਮਾਤਾ ਜੀ ਦੇ ਹੋ ਗਏ ਦਰਬਾਰ ਤੇ ਬਹੁਤ ਸੋਹਣੇ ਦਰਸ਼ਨ, ਤੇ ਅੰਦਰ ਵੀਡੀਓ ਨਹੀਂ ਜਿੱਦਾਂ ਬਣਾਉਣ ਦਿੱਤੀ। ਚਲੋ ਅਸੀਂ ਇਸ ਕਰਕੇ ਜਿੱਥੇ ਮਨਾਹੀ ਆ, ਅਸੀਂ ਬਿਨਾਂ ਪਰਮਿਸ਼ਨ ਤੋਂ ਬਣਾ ਵੀ ਨਹੀਂ ਸਕਦੇ। ਜੈ ਮਾਤਾ ਰਾਣੀ। ਕਰੋ ਦਰਸ਼ਨ ਮਹਾਰਾਣੀ ਦਰਬਾਰ ਦੇ। ਅੱਜ ਮਾਤਾ ਰਾਣੀ ਦੇ ਦਰਬਾਰ ਤੇ ਰਸ਼ ਬਿਲਕੁਲ ਵੀ ਹੈ ਨਹੀਂ, ਭਾਵੇਂ ਸੰਡੇ ਸੀ, ਕਿਉਂਕਿ ਨਿਊ ਈਅਰ ਕਰਕੇ ਥੋੜ੍ਹਾ ਜਿਹਾ ਦਿਨ ਪੈਂਡਿੰਗ 'ਚ ਹੋ ਗਿਆ ਹੈ, ਪਹਿਲਾਂ ਆ ਗਿਆ ਹੈ। ਸੋ ਗਾਇਸ, ਇਹ ਹੈਗਾ ਧੂਣਾ ਮਾਤਾ ਰਾਣੀ ਦੇ ਮੰਦਿਰ ਦੇ ਵਿੱਚ, ਤੇ ਇੱਧਰ ਆ ਇਹ ਜਿੱਥੇ ਜੂਨਾ ਮੋੜ ਨੇ ਛਾਲ ਮਾਰੀ ਸੀ, ਇਹ ਆ ਉਹ ਗੇਟ। ਤੇ ਆਜੋ ਤੁਹਾਨੂੰ ਪਹਿਲਾਂ ਦਰਸ਼ਨ ਕਰਾਉਣੇ ਆ ਮਾਤਾ ਰਾਣੀ ਦੇ ਧੂਣੇ ਦੇ। ਤੇ ਇੱਕ ਗੱਲ ਦੀ ਆ, ਪੈਰ ਠਰਦੇ ਬਹੁਤ ਆ, ਪੱਥਰ ਇੰਨਾ ਠਰਿਆ ਹੈ। ਇੱਥੇ ਹਵਨ ਕਰਾਉਂਦੇ ਆ ਸਾਰੇ। ਲਓ ਜੀ, ਇੱਥੇ ਕਰਦੇ ਹਵਨ। ਲੋ ਜੀ ਸੰਗਤ ਜੀ, ਕੰਜਕਾਂ ਸਾਰੀਆਂ ਬੈਠੀਆਂ ਆ, ਕਰੋ ਦਰਸ਼ਨ। ਤੇ ਸਾਰੇ ਸਾਰੇ ਆਪਣੀ ਆਪਣੀ ਸੇਵਾ ਭੇਟਾ ਦੇਣ ਲੱਗੇ ਹੋਏ ਆ। ਆ ਵਿੱਚ ਇੱਕ ਲੈਂਗੜਾ ਵੀ ਬੈਠਾ ਆ।
ਫੜ ਬਣਾ। ਆ ਲਓ ਜੀ, ਆ ਲਓ ਜੀ ਕੰਜਕ ਜੀ।
ਕੰਜਕਾਂ ਨੂੰ ਉਹਨਾਂ ਦੀ ਬਣਦੀ ਮਾਇਆ ਦਿੱਤੀ ਜਾਂਦੀ ਹੈ। ਤੇ ਕਹਿੰਦੇ ਹੁੰਦੇ ਇੱਥੇ ਕੰਜਕਾਂ ਬਿਠਾਣੀਆਂ ਜਾਂਦੀਆਂ ਆ। ਤੇ ਚਲੋ ਸਾਰੇ ਤਾਂ ਨਹੀਂ, ਪਰ ਜਿਹਨਾਂ ਦਾ ਦਿਲ ਕਰਦਾ ਆ ਤੇ ਮਨੋਕਾਮਨਾ ਮਾਤਾ ਰਾਣੀ ਪੂਰੀਆਂ ਕਰਦੀਆਂ, ਕਿਉਂਕਿ ਕੰਜਕਾਂ 'ਚ ਹੀ ਮਾਤਾ ਵਸਦੇ ਆ। ਸਾਰੇ ਆਪਣਾ ਆਪਣਾ ਪ੍ਰਸ਼ਾਦ ਵੰਡਦੇ ਆ।
ਪ੍ਰਸ਼ਾਦ ਨਹੀਂ ਲੈਂਦੀ ਐਵੇਂ ਖਿਲਾਰੀ।
ਸੋ ਗਾਇਸ, ਨਜ਼ਾਰਾ ਦੇਖੋ ਤੁਸੀਂ, ਸੀਨ ਬੜੇ ਸੁੰਦਰ ਸੁੰਦਰ, ਲੋਕੇਸ਼ਨ ਬਹੁਤ ਸੋਹਣੇ ਆ।
ਆ ਤੁਹਾਨੂੰ ਦਿਖਾਉਣਾ ਬਾਹਰ ਤੇ ਕੀ ਬੰਨ੍ਹਿਆ।
ਹੈਲੋ ਗਾਇਸ, ਹਾਂਜੀ ਦੱਸੋ ਕੀ ਆ?
ਆਹ ਬੰਨ੍ਹਿਆ ਕੀ ਮਾਤਾ ਜੀ ਦਾ।
ਮਾਤਾ ਜੀ ਦੀ ਚੁੰਨਰੀ।
ਮਾਤਾ ਜੀ ਦੀ ਚੁੰਨਰੀ।
ਲਓ ਜੀ, ਤੁਹਾਨੂੰ ਇੱਕ ਉੱਪਰ ਹੋਰ ਵਧੀਆ ਚੀਜ਼ ਦਿਖਾਉਂਦੇ ਆ। ਇੱਥੇ ਹੈਗੀ ਆ ਦੂਜਾ ਲਿਫਟ ਲੱਗੀ ਹੋਆ, ਜਿਹੜਾ ਬੰਦਾ ਥੱਲੇ ਉੱਪਰ ਤੱਕ ਨਹੀਂ ਜਾ ਸਕਦਾ, ਉਹ ਤੁਹਾਨੂੰ ਦਿਖਾਉਂਦੇ ਆ, ਲਿਫਟ ਲੱਗੀ ਹੋਆ ਇੱਥੇ। ਤੇ ਲਿਫਟ ਲੱਗੀ ਹੋਈ ਇੱਧਰ, ਇਹਨਾਂ ਦਾ ਰੇਟ, ਪਰਚੀ ਟਿਕਟ ਇੱਥੇ ਮਿਲਦੀ ਆ।
ਮੈਂ ਤੁਰਨ ਲੱਗਿਆ ਉਹ ਗੱਡੀ 'ਚ।
ਤੇ ਪਾਉਸ ਕਰਕੇ ਤੁਸੀਂ ਦੇਖ ਸਕਦੇ ਆ, ਇੱਧਰ ਲਿਫਟ ਆ ਜਾਂਦੀ ਆ। ਦੇਖੋ ਕਿੱਡੀ ਬੜੀ ਗਰਾਰੀ ਹੈ ਲੱਗੀ ਹੋਈ ਆ। ਇਹ ਲਿਫਟਾਂ ਥੱਲੇ ਨੂੰ ਜਾਂਦੀਆਂ ਆ ਤੇ ਸਿੱਧਾ ਜਾ ਕੇ ਇਹ ਬੱਸ ਅੱਡੇ ਉਤਰਦੀ ਆ। ਬੱਸ ਅੱਡੇ ਉਤਰ ਕੇ ਤੋਂ ਫਿਰ ਵਾਪਸੀ ਹੁੰਦੀ ਆ। ਤੇ ਦੇਖੋ ਬਹੁਤ ਸੋਹਣਾ ਸੀਨ ਬਣਾਇਆ।
ਤੇ ਇੱਧਰ ਆ ਪਾਰਕਿੰਗ ਗੱਡੀਆਂ ਦੀ ਤੇ ਲੋਕੇਸ਼ਨ ਬੜੀ ਸੋਹਣੀ ਬਣੀ ਹੋਈ ਆ। ਤੇ ਦੇਖੋ ਜੀ, ਜਿਹਨੇ ਵੀ ਮਤਲਬ ਕੋਈ ਸਿਆਣਾ ਬਜ਼ੁਰਗ ਨਹੀਂ ਆ ਸਕਦਾ ਪਰ ਇੱਥੇ ਥੋੜੀ ਮੈਨੂੰ ਕੋਸਟਲੀ ਲੱਗਾ ਆ, ਥੋੜਾ ਰੇਟ ਜ਼ਿਆਦਾ ਆ, ਇਸ ਕਰਕੇ ਤੁਸੀਂ ਲਿਫਟ ਤੇ ਵੀ ਆ ਸਕਦੇ ਆ। ਲੋ ਜੀ, ਮੱਥਾ ਟੇਕ ਲਿਆ ਆ, ਸੰਗਤਾਂ ਚਲੀਆਂ ਅਨੰਦਪੁਰ ਸਾਹਿਬ। ਦੇਖਦੇ ਹਾਂ ਹੁਣ ਕਿੱਦਾਂ ਆ। ਤੇ ਪੋਜੀਸ਼ਨ ਹੈਗੀ ਇਦਾਂ ਤੇ ਲੱਗਿਆ ਹੋਇਆ ਜਾਮ, ਗੱਡੀ ਹਲੇ ਅੰਦਰੋਂ ਗੱਡੀ ਪਾਰਕਿੰਗ ਚੋਂ ਨਿਕਲੀ ਆ ਤੇ ਦੇਖੋ ਮੂਹਰੇ ਜਾਮ ਤੇ ਗੱਡੀਆਂ ਬੜਾ ਰਸ਼ ਆ ਤੇ ਪੂਰਾ ਰੋਡ ਜਾਮ ਹੋ ਗਿਆ। ਹੌਲੀ ਹੌਲੀ ਗੱਡੀ ਪਾਸ ਹੁੰਦੀ ਆ ਤੇ ਸੁਮਿਤ ਹੋਣੀ ਵੀ ਗੱਡੀ 'ਚ ਫਸੇ ਹੋਆ ਹਨਾ।
ਹਾਂ।
ਕਿੰਨਾ। ਲਓ ਜੀ ਮੇਰੇ ਵੀਰੋ, ਪਹੁੰਚ ਗਏ ਆ ਸੰਗਤਾਂ ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਤੇ ਅਸੀਂ ਆ ਗਏ ਆ ਗੁਰਦੁਆਰੇ ਦੀ ਬੈਕ ਸਾਈਡ ਤੇ ਇੱਧਰ ਗੱਡੀ ਸਿੱਧੀ ਧੁਰੇ ਆ ਗਈ ਆ ਤੇ ਇਹਨਾਂ ਬੰਦਿਆਂ ਨੂੰ ਪਤਾ ਸੀਗਾ ਸਾਰੇ ਰਾਹ ਤੇ, ਸਾਨੂੰ ਤਾਂ ਨਹੀਂ ਪਤਾ ਸੀ। ਤੇ ਆਹ ਦੇਖੋ ਹੁਣ ਤੁਹਾਨੂੰ ਇੱਧਰ ਬਹੁਤ ਸੋਹਣੀ ਚੀਜ਼ ਦੇਖੋ, ਪਾਰਕ ਦੇਖੋ ਤੁਸੀਂ ਕਿੰਨੀ ਕੁ ਵਧੀਆ। ਤੇ ਇੱਧਰ ਖੰਡਾ ਸਾਹਿਬ ਲੱਗਿਆ ਆ ਤੇ ਪੂਰੀ ਐਨ ਯਾਨੀ ਕਿ ਘੁੰਮਣ ਫਿਰਨ ਵਾਲਿਆਂ ਦੀ ਆ। ਤੇ ਇੱਧਰ ਮੇਰੇ ਹਿਸਾਬ ਨਾਲ ਮੈਨੂੰ ਲੱਗਦਾ ਆ ਇਹ ਹੈਗਾ ਅਜੂਬਾ, ਅਜੂਬਾ ਇੱਧਰ ਲੱਗਦਾ ਆ। ਤੇ ਲਓ ਜੀ, ਪਾਰਕ ਦਾ ਦੇਖੋ ਨਜ਼ਾਰਾ, ਪਾਰਕ ਦੇ ਵਿੱਚ ਲੱਗੇ ਹੋਏ ਆ ਬੱਚੇ ਖੇਡਣ। ਲਓ ਜੀ ਮੇਰੇ ਵੀਰੋ, ਆ ਗਏ ਅਨੰਦਪੁਰ ਸਾਹਿਬ ਦੀਆਂ ਗਲੀਆਂ ਦੇ ਵਿੱਚ ਤੇ ਅਜੂਬਾ ਦੇਖਣ ਆਏ ਸੀਗੇ ਤੇ ਅਜੂਬੇ ਦੇ ਬਾਹਰ ਨੂੰ ਵੀ ਰਸ਼ ਬਹੁਤ ਆ। ਦੇਖੋ ਲਾਈਨਾਂ ਕਿੱਦਾਂ ਲੱਗੀਆਂ ਆ। ਅਜੂਬੇ ਦੇ ਵਿੱਚ ਟਿਕਟਾਂ ਆਧਾਰ ਕਾਰਡ ਲੱਗਿਆ ਜਾਂਦਾ ਆ ਤੇ ਟਿਕਟਾਂ ਇੱਥੇ ਮਿਲਦੀਆਂ ਆ ਤੇ ਰਸ਼ ਬਹੁਤ ਆ। ਫਿਰ ਵੀ ਫਿਰ ਸੋਚਿਆ ਸੀਗਾ ਮੱਥਾ ਟੇਕਣਾ, ਉਹ ਵੀ ਸਲਾਹ ਹੋ ਗਈ ਕੈਂਸਲ। ਲਓ ਜੀ ਗਾਇਸ, ਅਸੀਂ ਚੱਲੇ ਆ ਅੰਦਰ। ਸਲਾਹ ਬਣ ਗਈ ਸੀ ਅੰਦਰ ਅਜੂਬਾ ਦੇਖਣ ਦੀ। ਅਜੂਬਾ ਅੰਦਰ ਬਹੁਤ ਵਧੀਆ ਬਣਾਇਆ ਹੋਇਆ ਤੇ ਵਾਹ ਵਾਹ, ਅੰਦਰ ਵਧੀਆ ਬਣਾਇਆ। ਐਂਟਰੀ ਪਾਸ ਨਹੀਂ ਗਿਆ ਤੇ ਦੇਖੀ ਚਲੋ ਅੰਦਰ, ਤੁਹਾਨੂੰ ਅੰਦਰ ਜਾ ਕੇ ਦਿਖਾਲਦੇ ਹਾਂ ਜੀ। ਅੰਦਰ ਵੀਡੀਓ ਅਲਾਉਡ ਨਹੀਂ ਹੈ, ਇਸ ਕਰਕੇ ਸਾਨੂੰ ਕੈਮਰਾ ਬੰਦ ਹੀ ਰੱਖਣਾ ਪੈਣਾ। ਲਓ ਜੀ, ਐਂਟਰੀ ਹੋ ਗਈ ਆ, ਚੈਕਿੰਗ ਹੋ ਗਈ ਆ ਤੇ ਪਾਸਿੰਗ ਦੇਖੋ। ਮਹਾਰਾਜ ਜੀ, ਸੁਮਿਤ, ਤੁਸੀਂ ਚੱਪਲਾਂ। ਲਓ ਜੀ, ਅੰਦਰ ਸੀਟੀਆਂ ਵੱਜਣੀਆਂ ਸ਼ੁਰੂ ਹੋ ਗਈਆਂ, ਕਹਿੰਦੇ ਵੀਡੀਓ ਅਲਾਉਡ ਨਹੀਂ ਆ।
ਨਹੀਂ ਬਣਾਉਣ ਦਿੰਦੇ। ਸੋ ਗਾਇਸ, ਅਜੂਬਾ ਦੇਖ ਕੇ ਆ ਗਏ ਆ। ਅਜੂਬੇ ਦੇ ਅੰਦਰ ਕਿਸੇ ਨੇ ਵੀਡੀਓ ਨਹੀਂ ਬਣਾਉਣ ਦਿੱਤੀ, ਵੀਡੀਓ ਅਲਾਉਡ ਨਹੀਂ ਹੈ, ਤੇ ਇਸ ਕਰਕੇ ਜਿੱਥੋਂ ਸਟਾਰਟਿੰਗ ਹੁੰਦੀ ਆ ਤੇ ਉੱਥੇ ਹੀ ਆਪਾਂ ਨੂੰ ਹੁਣ ਅਸੀਂ ਸਮਾਪਤੀ ਕਰਦੇ ਆ ਜੀ। ਆ ਗਏ ਆ, ਯਾਤਰਾ ਹੋ ਗਈ ਆ ਸੰਪੂਰਨ ਤੇ ਬਲੌਗ ਦਾ ਹੋ ਗਿਆ ਐਂਡ। ਤੇ ਉਮੀਦ ਕਰਦੇ ਆ ਤੁਹਾਨੂੰ ਇਹ ਬਲੌਗ ਵਧੀਆ ਲੱਗਿਆ ਹੋਵੇਗਾ। ਤੇ ਅਸੀਂ ਪਹੁੰਚ ਗਏ ਹਾਂ ਹੁਣ ਘਰ। ਤਾਂ ਸਾਰੀ ਦਿਹਾੜੀ ਘੁੰਮ ਫਿਰ ਕੇ ਬੜਾ ਮਜ਼ਾ ਆਇਆ ਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਬਲੌਗ ਵਧੀਆ ਲੱਗਿਆ ਹੋਊਗਾ। ਤੇ ਹੋਰ ਇਦਾਂ ਦੇ ਬਲੌਗ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਧੰਨਵਾਦ।